ਦਿੱਲੀ ਵਿੱਚ ਬੀਜੇਪੀ ਦੀ ਹੋਈ ਜਿੱਤ ਦੀ ਖੁਸ਼ੀ ਵਿੱਚ ਜਲਾਲਾਬਾਦ ਵਿੱਚ ਬੀਜੇਪੀ ਐਨ ਜੀ ਓ ਸੈੱਲ ਦੇ ਸੂਬਾ ਮੀਤ ਪ੍ਰਧਾਨ ਦੀਪਕ ਸਹਿਗਲ ਵੱਲੋਂ ਸਮੁੱਚੀ ਟੀਮ ਨੂੰ ਨਾਲ ਲੈ ਕੇ ਖੁਸ਼ੀ ਮਨਾਈ ਗਈ ਅਤੇ ਲੱਡੂ ਵੰਡ ਕੇ ਸਾਰੇ ਵਰਕਰਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਬੀਜੇਪੀ ਵਰਕਰ ਸ਼ਾਮਲ ਰਹੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ। ਨੱਪ ਤੀ ਕਿੱਲੀ ਜਿੱਤ ਲਈ ਦਿੱਲੀ, ਨੱਪ ਤੀ ਕਿੱਲੀ ਜਿੱਤ ਲਈ ਦਿੱਲੀ, ਨੱਪ ਤੀ ਕਿੱਲੀ ਜਿੱਤ ਲਈ ਦਿੱਲੀ। ਦਿੱਲੀ ਦੀ ਜਿੱਤ ਆਉਣ ਵਾਲੇ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਪੰਜਾਬ ਦੀ ਜਿੱਤ ਦਾ ਇੱਕ ਨੀਂਹ ਪੱਥਰ ਹੈ। ਇਹ ਜੋ ਜਨਤਾ ਵੇਖ ਰਹੇ ਹੋ, ਇਹ ਆਪ ਮੁਹਾਰੇ ਚੱਲ ਕੇ ਆਈ ਹੋਈ ਜਨਤਾ ਹੈ ਔਰ ਜਨਤਾ ਦਾ ਪਿਆਰ ਹੈ ਨਰਿੰਦਰ ਭਾਈ ਮੋਦੀ ਨਾਲ, ਭਾਰਤੀ ਜਨਤਾ ਪਾਰਟੀ ਨਾਲ। ਔਰ ਜੋ ਇਸ ਸਮੇਂ ਮੌਜੂਦਾ ਸਰਕਾਰ ਹੈ, ਜੋ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਈ ਹੈ ਔਰ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਹੈ, ਉਸ ਦਾ ਅੱਜ ਨਤੀਜਾ ਇਹ ਆ ਕਿ ਦਿੱਲੀ ਉਹ ਆਪਦਾ ਦਿੱਲੀ ਦੀ ਟਲ ਗਈ ਤੇ ਜਲਦੀ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਚੋਂ ਵੀ ਆਪਦਾ ਨੂੰ ਟਾਲ ਦਿਆਂਗੇ।
ਕੁੱਲ ਕਿੰਨੀਆਂ ਸੀਟਾਂ ਤੋਂ ਜਿੱਤ ਪ੍ਰਾਪਤ ਹੋਈ ਦਿੱਲੀ ਵਿੱਚ?
ਦਿੱਲੀ ਅਸੀਂ ਬਹੁਮਤ ਨਾਲ ਅੜਤਾਲੀ ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਕਰ ਚੁੱਕੇ ਹਾਂ। ਇੱਕ ਸੀਟ ਦੀ ਅਜੇ ਹੇਰਫੇਰ ਚੱਲ ਰਹੀ ਹੈ।
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਸਤਾਈ ਦੇ ਵਿੱਚ ਕੀ ਰਸੂਖ ਰਹੇਗਾ ਬੀਜੇਪੀ ਦਾ?
ਐਵੇਂ ਜਨਤਾ ਦਾ ਪਿਆਰ ਮਿਲਦਾ ਰਹੇਗਾ ਤੇ ਇੱਕ ਹਜ਼ਾਰ ਇੱਕ ਪਰਸੈਂਟ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਅਗਵਾਈ ਦੇ ਵਿੱਚ ਇੱਥੇ ਸਰਕਾਰ ਲੈ ਕੇ ਆਵਾਂਗੇ। ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਸਾਡੇ ਨਾਲ, ਸਾਡੀ ਟੀਮ, ਸਾਡੀ ਸਾਰੀਆਂ ਟੀਮਾਂ ਐਕਟਿਵ ਨੇ ਔਰ ਇਸੇ ਤਰ੍ਹਾਂ ਹੀ ਅੱਜ ਜਿਵੇਂ ਭਾਰਤੀ ਜਨਤਾ ਪਾਰਟੀ ਦੀ ਇੱਕ ਸਦੱਸਤਾ ਅਭਿਆਨ ਚੱਲ ਰਿਹਾ ਹੈ, ਉਹਦੇ ਵਿੱਚ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਆਉਣ ਵਾਲੀਆਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ, ਉਹ ਅਸੀਂ ਲੋਕਾਂ ਵਿੱਚ ਦਵਾਵਾਂਗੇ, ਲੋਕਾਂ ਨੂੰ ਉਤਸ਼ਾਹ 'ਚ ਲੈ ਕੇ ਆਵਾਂਗੇ। ਲੋਕਾਂ ਨੂੰ ਜਿਹੜੀਆਂ ਸਰਕਾਰ ਨੇ ਸਕੀਮਾਂ ਦੱਬ ਰੱਖੀਆਂ ਨੇ, ਅਸੀਂ ਲੋਕਾਂ ਦੇ ਵਿੱਚ ਵੰਡਾਂਗੇ, ਘਰ ਘਰ ਜਾਵਾਂਗੇ ਤੇ ਬੀਜੇਪੀ ਪਹੁੰਚਾਵਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਵਾਂਗੇ।
ਬਹੁਤ ਵੱਡੀ ਜਿੱਤ, ਸਤਾਈ ਸਾਲਾਂ ਬਾਅਦ ਇੱਕ ਜੋ ਬਨਵਾਸ ਸੀ ਬੀਜੇਪੀ ਦਾ, ਉਹ ਦੁਬਾਰਾ ਉਹ ਬੱਚੇ ਜਿਹੜੇ ਛੋਟੇ ਛੋਟੇ ਸੀ, ਜਿਨ੍ਹਾਂ ਨੇ ਕਦੇ ਬੀਜੇਪੀ ਦਾ ਰਾਜ ਵੇਖਿਆ ਸੀ, ਤੇ ਅੱਜ ਹੁਣ ਉਹ ਇਸ ਮਾਮਲੇ ਵਿੱਚ ਆ ਕੇ ਉਹ ਦੁਬਾਰਾ ਇਸ- ਉਹ ਸੁਸ਼ਾਸਨ ਜਿਹੜਾ ਹੈ ਉਹ ਵੇਖਣਗੇ ਦੁਬਾਰਾ ਇਸ ਬੀਜੇਪੀ ਦਾ।
ਤੁਹਾਡੇ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਇਹ ਇੱਕ ਵੱਡੀ ਜਿੱਤ ਹੈ ਤੇ ਇਹ ਵੱਡੀ ਜਿਹੜੇ ਇੱਕ ਕਿਲਾ ਜਿਵੇਂ ਆਪਾਂ ਜਿੱਤਿਆ ਹੈ, ਹੁਣ ਇਹ ਅਗਲਾ ਕਿਲਾ ਪੰਜਾਬ ਹੈ। ਉਹ ਪੰਜਾਬ ਵਿੱਚ ਜੋ ਰ- ਉੱਥੇ ਆਪਾਂ ਸਥਾਪਿਤ ਕੀਤਾ ਹੈ ਦਿੱਲੀ ਵਿੱਚ, ਉਹੀ ਹੁਣ ਪੰਜਾਬ ਵਿੱਚ ਸਥਾਪਿਤ ਕੀਤਾ ਜਾਵੇਗਾ।
ਅੱਜ ਦਿੱਲੀ ਦੇ ਲਾਲਾ ਜੀ ਨੂੰ ਅੱਜ ਸਮਝ ਆ ਗਿਆ ਹੋਵੇਗਾ ਕਿ ਬਦਲਾਅ ਦੇ ਨਾਂ ਤੇ ਜਨਤਾ ਨੂੰ ਗੁੰਮਰਾਹ ਕਰਨਾ ਹੈ। ਅੱਜ ਜਨਤਾ ਨੂੰ ਪੂਰੀ ਤਰ੍ਹਾਂ ਨਕਾਰ ਕੇ ਅੱਜ ਬੀਜੇਪੀ ਨੂੰ ਫੁੱਲ ਸਮਰਥਨ ਦੇ ਕੇ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਾ ਕੇ ਸਤਾਈ ਸਾਲ ਬਾਅਦ ਕੰਮ ਕੀਤਾ। ਭਾਰਤੀ ਜਨਤਾ ਪਾਰਟੀ ਬਹੁਤ ਬਹੁਤ ਵਧਾਈਆਂ ਔਰ ਆਉਣ ਵਾਲੇ ਟਾਈਮ ਪੰਜਾਬ ਵਿੱਚ ਵੀ ਅਸੀਂ ਬੀਜੇਪੀ ਸਰਕਾਰ ਦਾ ਸਮਰਥਨ ਕਰਾਂਗੇ।
ਇਹ ਜਿਹੜੀ ਦਿੱਲੀ ਦੀ ਜਿੱਤ ਹੈ, ਇਹ ਰਾਜਨੀਤਿਕ ਜਿੱਤ ਨਾਲੋਂ ਹੱਕ ਸੱਚ ਦੀ ਜ਼ਿਆਦਾ ਜਿੱਤ ਹੈ।
ਜਿਹੜੇ ਲੋਕਾਂ ਨੂੰ ਦਬਾ ਕੇ ਰੱਖਿਆ ਗਿਆ, ਲੋਕਾਂ ਨੂੰ ਉੱਠਣ ਨਹੀਂ ਦਿੱਤਾ, ਖਾਸ ਤੌਰ ਤੇ ਹਿੰਦੂ, ਮੁਸਲਮ, ਸਿੱਖ, ਈਸਾਈ ਕਰ ਕਰਕੇ ਲੋਕਾਂ ਨੂੰ ਲੜਾਇਆ, ਇਹ ਉਹਦੇ ਵਿਰੁੱਧ ਜਿੱਤ ਹੈ। ਲੋਕਾਂ ਨੇ ਇੱਕ ਮੁੱਠ ਹੋ ਕੇ ਹਿੰਦੂ, ਮੁਸਲਮ, ਸਿੱਖ, ਕਿਸੇ ਨੇ ਮਜ਼ਹਬ ਦੇ ਭੇਦ ਨਾਲ ਨਹੀਂ, ਲੋਕਾਂ ਨੇ ਸੱਚ ਦੇ ਲਿਹਾਜ਼ ਨਾਲ ਵੋਟ ਪਾਈ ਹੈ।